ਕਾਲ ਬਾਈਕ ਵਾਲੇ ਉਹ ਜਿਹੜਾ ਉਹ ਦੇਖ ਰਹੇ ਨੇ ਕਿ ਕਿਹੜਾ ਹੋਇਆ ਕਿ ਕੀ ਹੋਇਆ ਸਾਲਾ ਮਸਲਾ ਇਹ ਜੀ ਸਾਡੇ 10 9 24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਚਨਾਚ ਹੋਇਆ ਸੀ ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦੇਸ਼ਾ ਨਿਰਦੇਸ਼ੇਟ ਅਸੀਂ ਇੱਕ ਟੀਮ ਗਠਿਤ ਕੀਤੀ ਐ ਐਸ ਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈਪਾਲ ਉਹਨੂੰ ਆਇਡੈਂਟੀਫਾਈ ਕਰਕੇ ਉਸ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ ਇੱਕ ਦਾ ਨਾਮ ਹੈਗਾ ਸ਼ੁਕਰਜਾ ਸਿੰਘ ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ وارदात ਜਿਹਦੇ ਵਿੱਚ ਜਿਹੜਾ ਖੋ ਹੋਇਆ ਮੋਬਾਈਲ ਨੰਬਰ ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਸਰ ਲਾਂ ਲਾਂਸਰ ਚੌਕ ਨੇ ਸੰਨੀ ਉਬਾਦੀ ਦੇ ਮਲਾਜਮਾਂ ਦੇ ਨਾਕੀ ਦੇ ਬਾਵਜੂਦ ਵੀ ਸਰ ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਹਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਖੋ ਕਰ ਲਈ ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ ਹਾਂਜੀ ਮੋਟਰ ਮੋਟਰਸਾਈਕਲ ਵਿੱਚ ਤਸਦੀਕ ਕਰ ਰਹੇ ਆ ਜੀ ਸਰ ਉਹ ਨੌਜਵਾਨ ਕੀ ਨਸ਼ਾ ਕਰਦੇ ਸੀ ਆਦੀ ਸੀ ਕਿ ਇਹ 400 ਵਗੈਰਾ ਪੀਣਦੇ ਆਤੀ ਹੈਗੇ ਪਹਿਲਾਂ ਵੀ ਬੱਚੇ ਪਰੀ ਪਹਿਲਾਂ ਕੋਈ ਇਹਦਾ ਪ੍ਰੀਵੀਅਸ ਬੈਕਗਰਾਉਂਡ ਨਹੀਂ ਹਾਲੇ ਤੱਕ ਸਾਹਮਣੇ ਆਇਆ ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਨੋਟਿਸ ਹੋਸ ਜਾਵੇ ਜਿੰਨਾ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਲੁੱਟ ਕੀਤੀ ਸੀ ਔਰ ਮੋਬਾਈਲ ਖੋਇਆ ਸੀ ਮੀਡੀਆ ਚੈਨਲ ਵਾਲਿਆਂ ਦਾ ਕੀ ਇਹ ਇਹਨਾਂ ਨੇ ਕੁਝ ਪੀਤਾ ਸੀ ਜਾਂ ਆਪਣਾ ਨਸ਼ਾ ਕਰਦੇ ਨਹੀਂ ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੇ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨੂੰ इजीली ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕਾਮਯਾਬ ਹੋ ਗਏ ਸਰ ਇਹਨਾਂ ਦੀ ਕਿੰਨੀ ਉਮਰ ਹੈ ਤਿੰਨਾ ਜਾਣਿਆ ਇਹ ਤਕਰੀਬਨ ਸਾਰੇ 20 25 24 ਦੇ ਆਸ-ਪਾਸ ਹੈਗੇ ਨੇ ਇੱਕ ਮੁੰਡਾ 18-19 ਸਾਲ ਦਾ ਹੈਗਾ ਇੱਕ ਮੁੰਡਾ 21 ਸਾਲ ਦਾ ਹੈਗਾ ਇੱਕ ਮੁੰਡਾ 20 ਸਾਲ ਦਾ ਹੈਗਾ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਕੀਤਾ ਕੋਈ ਚੋਰੀ ਟੋਟਾ ਕੋਈ ਨਹੀਂ ਇਸ ਤੋਂ ਪਹਿਲਾਂ ਹਲੇ ਤੱਕ ਕੋਈ ਮਟਰੀ ਤਫਤੀਸ਼ ਦੇ ਵਿੱਚ ਹਲੇ ਤੱਕ ਸਾਹਮਣੇ ਨਹੀਂ ਆਇਆ ਸਿੱਧੇ ਜਗ੍ਹਾ ਦੀ ਹਾਂਜੀ ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ 메ਨ ਬਾਜ਼ਾਰ ਮਜੀਠਾ ਰੋਡ ਦਾ ਜੀ ਇੱਕ ਹੈਗਾ ਜੀ ਜਿਹੜਾ ਗੁਰਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ ਜੀ ਸਰ ਜਦੋਂ ਤਫਤੀਸ਼ ਸ਼ੁਰੂ ਕੀਤੀ ਸੀਗੀ ਸਭ ਤੋਂ ਪਹਿਲਾਂ ਕੀ ਚੀਜ਼ ਧਿਆਨ ਚਰਾਤੇ ਹੋਏ ਤੇ ਕਿੱਥੇ ਕਿੱਥੇ ਪਹੁੰਚ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀਗੀ ਕਿੰਨੇ ਦਿਨ ਲੱਗੇ ਨੇ ਉਹ तकरीबन ਜੀ ਸਾਨੂੰ 3-4 ਦਿਨ ਲੱਗੇ ਨੇ ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਜਾ ਹਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਕੂਫੀਆ ਸੋਰਸ ਵੀ ਲਾਇਆ ਹੋਇਆ ਸੀ ਸਿਰ ਪਰਵਾਹ ਚ ਕੀ ਬੈਕਗ੍ਰਾਉਂਡ ਪਰਵਾਹ ਤੇ ਜੀ ਲਿਬਰੀ ਕਰ ਲਈ ਠੀਕ ਦੇਖ ਸਕਦੇ ਹਾਂ